ਹਾਂਜੀ, welcome ਆ ਜੀ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਠੰਡ ਆ ਚੁੱਕੀ ਹੈ। ਘਰਦਿਆਂ ਨੇ ਹੁਣ ਖਵਾ ਖਵਾ ਸਾਗ ਧੁੰਨੀ ਹਰੀ ਕਰ ਦੇਣੀ ਹੈ। ਤੇ ਉਵੇਂ ਹੁਣ ਘਰੋਂ ਆਪਾਂ ਨੂੰ ਆਇਆ ਆਰਡਰ ਵੀ ਸਾਗ ਲੈ ਕੇ ਆਉਣਾ। ਸਾਗ ਲੈਣ ਚੱਲੇ ਆਪਾਂ ਖੇਤ, ਤੇ ਨਾਲ ਲੈ ਕੇ ਚੱਲਦੇ ਆਪਾਂ ਆਪਣੇ ਲਾਡੀ ਚਾਚੂ ਨੂੰ। ਦੇਖਦੇ ਆ ਕਿੱਥੇ ਆ, ਮਿਲਦੇ ਆ ਉਹਨੂੰ ਜਾ ਕੇ। ਚਾਚੂ ਕਿੱਥੇ ਆ? ਲੈ ਵੀ ਮਿਲਦੇ ਆ ਚਾਚੂ ਨਾਲ, ਚੱਲਦੇ ਆ ਫਿਰ ਖੇਤ। ਹੈ ਚਾਚੂ, ਉਰੀ ਫਿਰਦਾ ਹੈ? ਸਤਿ ਸ਼੍ਰੀ ਅਕਾਲ ਜੀ। ਆ ਤੇਰੇ ਸਾਥ ਕੇ ਭਲਵਾਨਾ ਖੜ, ਇੱਕ ਮਾਰ ਥਾਪੜਾ ਜਿਹਾ ਮਾਰ ਕੇ ਦੇਖ ਲੈ ਇੱਕ ਵਾਰ, ਪਰਾਂ ਦਾ ਕਰ ਇੱਕ ਵਾਰ।
ਨਾ ਨਾ।
ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਪੈਰੀ ਹੱਥ ਲਾ ਦੀ ਤੁਹਾਡੇ।
ਹੂੰ, ਬਸ।
ਖੇਤ ਚੱਲੋ ਜੀ। ਨਾ ਵੀ ਲਿਆ ਕਿਉਂ ਓਏ?
ਹੋਰ ਕੀ ਤੇਰੇ ਕੋਲ ਜਾਣਾ?
ਚੱਲ ਖੇਤ ਚੱਲਦੇ ਆ।
ਚੱਲ।
ਬੜਾ ਸੋਹਣਾ ਲੱਗੀ ਜਾਂਦਾ, ਕਟਿੰਗ ਘੈਂਟ ਕਰਦੇ ਨੇ ਹਨਾ ਯਾਰ ਹੈਲੀ ਉਰੀ।
ਹੂੰ। ਬ੍ਰਾਂਡ ਮਾਸਟਰ ਵਾਲੀ ਕਟਿੰਗ ਪੂਰੀ ਓਕੇ, ਯਾਦ ਰੱਖਣੀ ਇਹ।
ਚੱਲ ਯਾਰ, ਜਾ ਪਾਲਾ ਕੱਪੜੇ, ਚੱਲੀਏ ਫਿਰ। ਚੱਲ
ਆ ਜਾ ਫਿਰ ਹੁਣ।
ਬਾਹਰੇ ਕਿਹੜਾ ਆਏਗਾ ਨਹੀਂ ਭਰਾ ਨਾ ਲਾਤਾ ਭਾਈ ਕੁੰਡਾ। ਤੁਸੀਂ ਸੀਸੀਟੀਵੀ ਕੈਮਰੇ ਦੀ ਨਿਗਰਾਨੀ ਹੇਠ ਹੋ। ਉਹ ਖੋਲ ਦੇ ਗੇਟ। ਹੈਲੋ, ਖੋਲਤੀ ਖੋਲਤੀ ਕੁੰਡੀ ਭਾਈ। ਹਾਂ, ਲੱਗ ਰਿਹਾ ਬੋਦੀ ਨੂੰ ਤੇਲ ਲਾਉਣਾ। ਅਬ ਤੇਰਾ ਕਿਆ ਹੋਗਾ ਕਾਲੀਆ?
ਮੇਰੇ ਸਾਲੇ ਦੇ ਉਰੋਂ ਆਹ ਹਟਾ ਦੂੰ।
ਕਿਵੇਂ ਐਂ ਕਰੀ, ਖੜ ਜਾ, ਬੈਕਸੀ ਜੀ ਬਣਾਈ ਜਾ ਕੇ ਮੈਨੂੰ ਇੰਜੋਏ ਫੜਾ। ਹੈਲੋ,
ਜੂਤ ਖਾਣੇ ਹੁਣ।
ਚੱਲ ਚੱਲੀਏ ਯਾਰ, ਮੁੜਾਂਗੇ ਵੀ।
ਚੱਲ। ਮੈਂ ਸੁਸਾਇਟੀ ਦੀਆਂ ਵੋਟਾਂ ਲੈਣੀਆਂ, ਵੋਟਾਂ ਲੈਣੀਆਂ ਨੇ ਸੁਸਾਇਟੀ ਦੀਆਂ।
ਉਹ ਕਰ ਕਿੰਨੀ ਬਰੀ ਆ ਬੱਬੇ ਦਰਦਾਂ ਓਏ ਕਰ।
ਉਹ ਕਰਨੀ ਹੈਗੀ, ਉਹਨੇ ਪਾਊਡਰ ਜਿਹਾ ਲਾਤਾ ਦਿੱਲੀ ਨੇ।
ਕਿਹਨੇ ਲਾਤਾ? ਹੈਲੀ ਨੇ ਉਹੀ ਲੱਗਿਆ ਫਿਰ ਉਹਨੂੰ।
ਛੱਡ ਦੇ ਬਸ।
ਲਓ ਜੀ, ਸਾਡੇ ਸਤਿਕਾਰਯੋਗ ਲਵਿੰਦਰ ਸਿੰਘ ਧਾਲੀਵਾਲ ਲਾਡੀ ਚਾਚੂ ਪਹੁੰਚ ਚੁੱਕੇ ਨੇ। ਰਾਜਵਿੰਦਰ ਨਾਲ ਕਰ ਗੱਲ, ਖੜਿਆਲ ਜਿੰਮ ਦਾ ਬਲੌਗ ਪਾ ਕੇ ਆਉਣਾ।
ਹਾਂਜੀ ਵੀਰੇ।
ਮੈਨੂੰ ਕਦੇ ਵੀਰੇ ਨਹੀਂ ਗਿਆ, ਤੂੰ ਇਹਨੂੰ ਵੀਰੇ ਕਹਿ ਰਿਹਾ ਓਏ।
ਵਧੀਆ ਬਾਈ, ਵਧੀਆ, ਐਨ ਵਧੀਆ।
ਸ਼ੈਬੀ ਪਹੁੰਚਿਆ ਹੋਇਆ ਕਹਿੰਦੇ ਖੜਿਆਲ ਪਿੰਡ ਤੋਂ ਚੋਬਰ। ਕਿਵੇਂ ਸ਼ਿਵਾ, ਕਿਵੇਂ ਚੱਲ ਰਹੀ ਹੈ ਜਿੰਮ?
ਵਧੀਆ ਵਧੀਆ, ਤੁਸੀਂ ਜਿੰਮ ਪੂਰੀ ਠੋਕ ਕੇ।
ਲੱਗ ਨਹੀਂ ਰਿਹਾ ਮੈਨੂੰ ਪਰ ਜਿੰਮ ਵਾਲਾ
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਆ ਵੀ ਜਿੰਮ ਵਾਲਾ ਕਹਿੰਦਾ ਹੁੰਦਾ ਢੱਡੇ ਦਾ ਹੀ ਬਹੁਤ ਡਬਲ।
ਕੰਮ ਕਾਰ ਵਧੀਆ।
ਚੱਲ ਯਾਰ ਚੱਲੀਏ, ਸਾਗ ਲੈਣ ਜਾਂਦੇ ਆ, ਦੇਖ ਲੈ।
ਨਾ ਬਈ, ਲੜੀ ਨਹੀਂ ਤੀ ਐਤਕੀ।
ਸਾਗ, ਘਿਓ, ਮੱਕੀ ਦੀ ਰੋਟੀ, ਲੱਸੀ, ਨਾਲ ਮੂਲੀ ਪੰਦਰਾਂ ਵਾਲਾ, ਮੂਲੀ ਵਾਲਾ ਪੰਦਰਾਂ ਦਾ, ਉਹ ਕੰਮ ਚੱਲਣਾ ਹੁਣ ਸਿਆਲ ਸਿਆਲਾ।
ਹੈਗਾ ਆਪਣੇ ਉਧਰੋਂ ਆਇਆ ਗੈਸ। ਨਾ, ਆਪਣੇ ਉਧਰ ਦੂਜੇ ਪਾਸੇ।
ਚੱਲ ਕਿਉਂ ਕੜਾਉਣਾ ਰਿਹਾ ਗੱਲਾਂ ਦਾ ਤੁਰਾ।
ਹਾਂਜੀ।
ਹਾਂ,
ਹਾਂ ਹਾਂ ਬਸ।
ਰਾਤ ਬਹੁਤ ਜੂਤ ਪਏ ਇਹਨਾਂ ਦੇ।
ਬਹੁਤ ਦੇਖਦਾ ਮੈਂ ਤੇ ਪੰਦਰੀਆਂ।
ਹੂੰ ਕੌਰੀ ਵਾਲੇ ਨੇ ਆ ਪਾਥੀਆਂ ਜਗ ਜਗ ਲਟਿਆਈਆਂ ਉਰੇ।
ਹਾਂਜੀ, ਹੋਰ ਆਉਂਦੇ ਆ ਜੀ। ਹਾਂਜੀ।
ਬੁਲਟ ਅੰਦਰੋਂ ਕੱਢ ਕੇ ਲਿਆ, ਉਹ ਲੈ ਕੇ ਚੱਲਾਂਗੇ।
ਉਹਦਾ ਕਵਾੜ ਉਹ ਚੱਕਦਾ।
ਚਾਬੀ ਤੇਰੇ ਕੋਲ ਦੀ ਸਾ, ਤੂੰ ਹੀ ਚਲਾ ਕੇ ਲਿਆਇਆ ਹੈ।
ਤੇ ਉੱਥੇ ਫੜਾਈ ਸੀ ਤੈਨੂੰ।
ਚੱਕ ਫਿਰ ਅੰਦਰੋਂ। ਚੱਲ ਠੀਕ ਆ ਸ਼ਬਾ, ਓਕੇ, ਮਿਲਦੇ ਆ।
ਉਹ ਕਵਾੜ ਦੇ ਕਾਹਨੂੰ ਚੱਕ।
ਆ ਕਬਾੜ ਕਬੂੜ ਦੀ ਗੱਲ ਨਹੀਂ ਹੈਗੀ ਉਸਤਾਦ, ਆ ਚੱਕਾਂਗੇ ਬੋਲਟ, ਪਟਾਕੇ ਪਾਉਂਦੇ ਚੱਲਾਂਗੇ ਸਾਰੇ ਰਾਹ। ਮਾਰ ਲਿਆ ਕੱਪੜਾ ਬੁਲਟ ਦੇ, ਹ- ਮੱਥਾ ਨਾ ਮਾਰ ਮੇਰੇ ਨਾਲ। ਮੈਂ ਕਹਿਣਾ ਤੂੰ ਚਲਾ ਹਾ ਓਏ। ਹਾਂ, ਕੋਈ ਨਹੀਂ ਫਿਰ ਆ ਗਿਆ ਤੇਰਾ ਯਾਰ ਮੰਗਰੇ। ਫੋਟੋ ਕਿਹਦੀ ਇਹ? ਪਤਾ ਨਹੀਂ ਲੱਗ ਰਿਹਾ ਕੁਛ, ਜਾਲੀ ਫੋਟੋ ਲਵਾ ਰਹੀ ਹੈ ਜਮੀ। ਆ ਫਿਰਦੇ ਨੇ ਭਾਈ ਮਣੀ ਹੀ ਸਟੋਰੀ।
ਅੱਜ
ਅੱਜ ਵੀ ਸਕੂਲ ਚੋਂ ਬੰਕ ਮਾਰਿਆ ਲੱਗਦਾ। ਕਿੱਧਰ ਫਿਰਦਾ ਮੂੰਹ ਚੱਕੀ ਹੈ?
ਖੇਡਾਂ ਦੀ ਅੱਜ ਖੇਡਾਂ ਦੀ ਤਾਂ ਤਾਂ ਹੀ ਤਾਂ ਗਏ ਸੀ।
ਤੂੰ ਖੇਡਾਂ ਵਾਲਾ ਮੂੰਹ ਨਹੀਂ ਹੈਗਾ ਤੇਰਾ, ਤੂੰ ਨਹੀਂ ਜਿੱਤਦਾ ਕੋਈ ਮੈਡਲ। ਕਿੱਧਰ ਜਾ ਰਿਹਾ?
ਜਿੱਤ ਲਿਆ, ਸੱਤ ਮੈਡਲ ਜਿੱਤ ਲਏ।
ਜਾ ਕਿੱਧਰ? ਸੱਤ ਮੈਡਲ ਬਖਸ਼ ਦੇ।
ਹੋਰ
ਛੁੱਟੀ ਤਾਂ ਹੋ ਵੀ ਗਈ ਓਏ।
ਹੋਰ ਅੱਜ ਤੱਕ ਸਕੂਲ 'ਚ ਨੇ, ਮੈਂ ਜਿੱਤ ਕੇ ਆ ਗਿਆ।
ਕਿੰਨੇ ਵੱਜ ਗਏ? ਆ- ਆ ਜਾ ਖੇਤ ਚੱਲੀਏ।
ਕਿੱਥੇ?
ਮੈਡਲ ਕਿੱਥੇ ਨੇ ਤੇਰੇ?
ਮੈਡਲ ਕਾਹਨੂੰ ਦੇਣਗੇ?
ਕੰਧਾਂ ਤੇ ਚੜ੍ਹਨ ਦੀ ਜਗ੍ਹਾ ਘਰੇ ਜਾ ਕੇ। ਮੈਂ ਬਹੁਤ ਚੜੇ ਨੇ ਉਰੇ ਵਾਲੇ ਮੈਡਲ।
ਤੂੰ ਕਿੱਥੇ ਆਨਾ?
ਅਸੀਂ ਤਾਂ ਖੇਤ ਜਾਂਦੇ ਆ ਕੱਖ ਲੈਣਾ।
ਕੌਣ ਕੌਣ?
ਉਹ ਕੱਖ ਨਹੀਂ ਚਾਚਾ, ਸਾਗ ਲੈਣਾ।
ਕੌਣ ਕੌਣ?
ਮੈਂ ਤੇ ਲਾਡੀ ਮੂਰੇ ਲੰਘ ਲਾਡੀ। ਆ ਚੱਲੀਏ, ਚੱਲਣਾ ਜੇ।
ਮੈਂ ਤਾਂ ਜਾਣਾ।
ਆ ਮੈਂ ਜਾਨਾ ਭਰਾ। ਚੰਗਾ ਲਾਡੀ ਇੰਨਾ ਕੁ ਹਗਣ ਹੰਡਾ ਬਈ, ਉਹਨੂੰ ਪਤਾ ਸੀ ਵੀ ਪਟਾਕੇ ਮਾਰੂਗਾ ਬੁਲਟ ਦੇ, ਉਹ ਬੰਦਾ ਖੇਤ ਵਗ ਵੀ ਗਿਆ। ਕਿੱਧਰ ਓਏ? ਰੋਸ਼ਨ ਜਾਂਦੇ ਹੋ? ਪੜਨ ਵਾਲੇ ਬੱਚੇ ਨੇ ਇਹ। ਗੰਦ ਪਾਇਆ ਕਰੋ ਮਾੜਾ ਮੋਟਾ। ਆਏ ਆ ਚੱਲੀਏ। ਮੇਰੇ ਨਾਲ ਮੇਰੇ ਨਾਲ ਬੰਦਾ ਆਇਆ ਨਿੱਕਾ ਲਾਡੀ, ਉਹਨੂੰ ਪਤਾ ਸੀ ਪਟਾਕੇ ਮਾਰੂ, ਭੱਜ ਗਿਆ। ਅੱਗੇ ਲੰਘ ਗਿਆ। ਸਾਗ ਲੈਣਾ। ਉਹ ਫਿਰਦਾ ਬਾਈ ਹਗਣ ਹਾਂਡਾ, ਟਲਕੀ ਭੱਜਿਆ ਆ ਵੀ ਪਟਾਕੇ ਮਾਰੂਗਾ ਬੁਲਟ ਦੇ। ਬਹੁਤ ਡਰਦਾ ਬਾਈ, ਬਹੁਤ ਜ਼ਿਆਦੇ ਤਾਂ। ਓਏ ਫੇਣਾ ਓਏ ਜਮੀ। ਅੱਧਾ ਘੰਟਾ ਹੋ ਗਿਆ ਉਹਨੂੰ ਤਾਂ ਇਹਨੂੰ, ਮੈਂ ਹੁਣ ਪਹੁੰਚਿਆ ਹਲੇ। ਖੇਤ ਦਾ ਨਜ਼ਾਰਾ ਵੀ ਲੱਗ ਗਿਆ ਨਾ ਲਾਡੀ ਓਏ। ਆ ਚੱਲ ਰਹੀ ਆ ਹਵਾ ਦੇ, ਕਿੰਨੀ ਘੈਂਟ ਆ ਬਾਬੇ।
ਪੂਰਾ ਸਕੂਨ ਮਿਲਦਾ ਉਰੇ ਆ ਕੇ ਤਾਂ ਹਨਾ ਓਏ, ਪੂਰਾ ਸਕੂਨ ਆ ਉਰੇ। ਆ ਤਾਂ ਜਾ ਇੱਧਰ। ਕਿੱਥੇ ਆ ਕਾਕਾ? ਹੈ ਤਾਂ ਹੈ ਨਹੀਂ ਉੱਥੇ ਕੋਈ। ਚਾਹ ਬਣਾਈਏ ਲਾਡੀ ਓਏ? ਹੈ ਕੌਣ ਆ? ਕਿੱਥੇ ਨੇ ਉਹ? ਪਰਲੇ ਕੋਠੇ ਦੇ। ਚੱਲ ਆਪਾਂ ਉਹ ਮੋਟਰਸਾਈਕਲ ਦੀ ਚਾਬੀ ਕੱਢ ਲੈਨੇ, ਚੱਲ ਇਹ ਤੇ ਚੱਲਦੇ ਆ। ਇਹ ਤਾਂ ਗਾਏ ਪਊਗਾ। ਚੱਲ ਓਏ, ਹੁਣ ਆ ਗਿਆ ਉਹ ਯਾਦ ਮੇਰੇ ਗਾਣਾ, ਉਹ ਉਹ ਹੈ ਗੰਦਲਾਂ ਦਾ ਸਾਗ ਖਵਾਉਂ ਗੋਰੀਏ, ਆ ਜਾਣੀ ਬਹਾਨਾ ਲਾ ਕੇ ਜ਼ਹਿਰ ਦਾ ਘਰੋਂ, ਮਿੱਤਰਾਂ ਨੂੰ ਮੋਖੜਾ ਦਿਖਾਉਣ ਦੇ। ਆ ਕੀ ਹੋ ਗਿਆ? ਗੰਦਲਾਂ ਸਾਗ ਖਵਾਉਣ ਦੇ ਲਈ ਆਈ ਦੀ ਸੱਚ। ਕੋਈ ਗੱਲ ਨਹੀਂ, ਮਿਸਟੇਕ ਹੋ ਜਾਂਦੀ, ਆਪਾਂ ਕਿਹੜਾ ਹੁਣ ਸਿੰਗਰ ਆ ਯਾਰ।
ਆਈ ਆ ਉਹ
ਉਹ ਸਕੂਟਰੀਆਂ ਕਿਹਦੀਆਂ ਖੜੀਆਂ ਨੇ ਬਾਬੇ ਦੋਏ ਹੋਏ?
ਇੱਕ ਆਪਣੇ ਗੁਆਂਢੀ ਦੇ, ਇੱਕ ਆਪਣੇ ਦੇ।
ਸਕੂਟਰੀਆਂ ਦੇ ਰਹੇ ਨੇ ਉਹੀ ਤਾਂ ਨਹੀਂ ਸਟੂਲੇ ਇਕੱਠੇ ਹੋ ਰਹੇ ਕਿਤੇ।
ਉਹ ਤਿੰਨ ਹੋ ਰਹਿ ਗਏ ਤੇ ਸ਼ੀਸ਼ਾ ਬਈ।
ਓ ਵਾਹ ਓਏ ਕਾਕੇ, ਨਾਲੀ ਜਾ ਤੇਰੇ ਸਾਥ ਕਿਧਰੇ ਚੰਗਾ ਓਏ। ਪੀਓ ਭਾਈ ਖੇਤ ਵਾਲੀ ਚਾਹ। ਲਿਆਓ ਸਰ, ਬਹੁਤ ਬਹੁਤ ਧੰਨਵਾਦ। ਲਿਆਓ ਚਾਹ। ਹੈ ਲੈ ਵੀ ਮਿੱਤਰੋ, ਕਾਕਾ ਆਇਆ, ਕਹਿੰਦੇ ਸਾਗ ਤੋੜਨਾ, ਸਾਨੂੰ ਤੋੜਨਾ ਨਹੀਂ ਆਉਂਦਾ ਸਾਗ, ਕਾਕਾ ਲਿਆਂਦਾ ਤਾਂ ਕਰਕੇ। ਕਾਕੇ ਸਰਾ ਕਰਾ ਦੇ ਲੈ, ਇੱਕ ਤਾਂ ਸਾਗ, ਇੱਕ ਉਹਦੇ ਨਾਲ ਜਿਹੜੀਆਂ ਦੋ ਚਾਰ ਆਈਟਮਾਂ ਜੀਆਂ ਹੋਰ ਪੈਂਦੀਆਂ ਉਹਨਾਂ ਨੇ ਉਹ ਤੋੜ ਕੇ ਮੇਰਾ ਵੀਰ ਮੈਨੂੰ ਦੇ ਦੇ ਛੇਤੀ। ਚੱਲੀਏ ਫਿਰ ਟਾਈਮ ਨਾਲ ਘਰੇ ਬਣਾਈਏ ਸਾਗ। ਸਾਗ ਦੇ ਦੋ ਤਿੰਨ ਘੰਟੇ ਲੱਗ ਜਾਣਗੇ ਆਪ ਨੂੰ। ਨਾ ਨਾ ਕਰਦੇ। ਕੀ ਤੋੜਨਾ ਕੀ ਹੁੰਦਾ ਕਾਕੇ ਇਹ?
ਆਹ ਚੀਜ਼ ਤੋੜਨੀ
ਆਹ ਪੱਤੇ ਜੇ ਗੱਲੇ, ਇਹਨੂੰ ਸਾਗ ਕਹਿੰਦੇ ਨੇ।
ਇਹਨੂੰ ਸਾਗ ਕਹਿੰਦੇ ਆ, ਗੰਦਲਾਂ ਦਾ ਸਾਗ ਇਹ ਹੈ ਜਿਹੜੀ ਵੱਡੀ ਬੇਬੇ ਬਣਾਉਂਦੀ ਆ ਕਹਿੰਦੇ।
ਗੰਦਲਾਂ ਦਾ ਸਾਗ ਇਹੀ ਹੈ। ਹਾਂ, ਇੱਕ ਹੋਰ ਨਾਲ ਵੀ ਹੁੰਦੀਆਂ ਨੇ ਦੋ ਚਾਰ ਆਈਟਮਾਂ, ਉਹ ਕੀ ਕੀ ਹੁੰਦੀਆਂ ਨੇ?
ਬਾਥੂ।
ਹਾਂ,
ਹੋਰ ਤਾਂ ਕੁਛ ਮਰਜ਼ੀ ਪਾ ਲੈ ਇਹ ਚ ਤਾਂ, ਚਾਹੇ ਬੇਰੀ ਦੇ ਪੱਤੇ।
ਉਹ ਵੀ ਕਹੀਆਂ ਨੇ, ਜੇ ਬੁਰੇ ਹੈਗੀਆਂ ਦੇ ਦੀ ਉਹ ਵੀ ਮੈਨੂੰ ਤੋੜ ਕੇ।
ਤੋੜ ਦਾਂਗੇ, ਪਾਲਕ ਪਾ ਦਾਂਗੇ
ਹਾਂ,
ਕਰ ਦਾਂਗੇ ਨਸ਼ਾ।
ਖਿੱਚੀ ਰੱਖ ਕੰਮ ਬਸ। ਇੱਕ ਨੰਬਰ। ਲੈ ਓਕੇ ਆ ਕੰਮ, ਤੋੜ ਲਿਆ ਸਾਗ।
ਹਾਂ, ਤੋੜ ਲਿਆ।
ਹੁਣ ਫਿਰ ਆਹ ਦਾਤੀ ਆ ਤੇ ਚੱਕ ਲਈ।
ਇਹ ਹੁਣ ਵੱਢਾਂਗੇ ਅਲਮ ਗਲਮ।
ਕੀ ਰਹਿ ਗਿਆ? ਇੱਕ ਤਾਂ ਬਾਥੂ, ਹੋਰ ਕੀ ਹੁੰਦਾ ਨਾਲ?
ਹਾਂ, ਪਾਲਕ ਪਾਲਕ, ਹੋਰ ਕੁਛ ਮਰਜ਼ੀ ਬੋਲ ਗਈ ਪਾਵਾਂ ਹੁਣ ਤਾਂ।
ਪਾਲਕ, ਹੋਰ ਮੇਥੀ ਮੁੱਥੀ ਪੈਂਦੀ ਹੈ ਸਾਗ 'ਚ।
ਹਾਂ, ਪਾ ਦਾਂਗੇ।
ਹੈ A to Z ਚੀਜ਼ ਤੋੜ ਲੈਣੀ ਆ। ਚੱਲ ਕਰਾਂ ਬਹਿ ਜਾ ਛਾਲ ਮਾਰ ਕੇ।
ਇੱਕ
ਲੈ ਵੀ ਮੁੰਡੇ, ਜਿਹੜਾ ਅਨਾਦਰ ਮਟੀਰੀਅਲ ਰਹਿ ਗਿਆ ਦੀ ਆਪਣਾ ਸਾਗ ਵਾਲਾ ਕੁਛ ਕੁ ਆਈਟਮ, ਉਹ ਤੋੜਨ ਚੱਲਿਆ ਹੁਣ। ਤੋੜਨ ਨਹੀਂ, ਵੱਢਣ। ਵੱਢਣ ਚੱਲਿਆ ਕਿ ਤੋੜਨ ਚੱਲਿਆ? ਵੱਢਣ ਚੱਲਿਆ ਭਾਈ ਜੜ ਚੋਂ। ਕੰਡਾ ਤਾਰ ਖੋਲ ਲਈ ਕਹਿੰਦੇ, ਐਂਟਰੀ ਮਾਰਨ ਵਾਲਾ ਕਹਿੰਦਾ ਮੁੰਡਾ। ਆ ਪਿਆ ਸਾਰਾ ਸਟਾਕ ਜਿਹੜਾ ਸਾਗ 'ਚ ਆਪਾਂ ਨੂੰ ਚਾਹੀਦਾ, ਏ ਟੂ ਜ਼ੈਡ ਜੀ ਮਲੂਰ। ਲੈ ਤੋੜ ਕੇ ਕਰਾਂ ਕਰਦੇ ਸਾਨੂੰ ਫ੍ਰੀ। ਚੱਲੀਏ ਫਿਰ ਘਰ ਨੂੰ ਸੀ। ਹੋ ਗਿਆ ਸਟਾਕ ਡਨ ਕਰਿਆ ਦਾ ਕੁਛ?
ਨਾ ਹੋ ਗਿਆ।
ਸਾਗ ਆ ਗਿਆ, ਪਾਲਕ ਆ ਗਿਆ, ਠੀਕ ਆ, ਮੇਥਾ ਆ ਗਿਆ, ਮੇਥੀ ਆ ਗਈ, ਧਨੀਆ ਆ ਗਿਆ, ਡਨ ਸਾਰਾ ਕੁਛ।
ਮਿੱਠਾ ਗਿਆ। ਹੂੰ ਹਾਂ,
ਲੈ ਵੀ ਮਾਰ ਦੇ ਦੀ ਗੱਠ, ਚੱਲੀਏ ਟਾਈਮ ਨਾਲ। ਟਾਈਮ ਬਾਹਲਾ ਲੱਗਦਾ ਹਨਾ, ਇਹਦਾ ਬੁੜੀਆਂ ਮਰੀ ਜਾਂਦੀਆਂ ਨੇ ਮੱਥਾ ਆਪਾਂ ਕਾਹਨੂੰ ਆ ਇਹ ਸਾਗ ਸੂਗ ਵਾਲੇ।
ਬੜਾ ਟਾਈਮ ਪਤਾ ਨੂੰ ਕਦੇ ਹਾਲੇ ਆ।
ਹੂੰ ਆਪਾਂ ਤਾਂ ਕਹਿੰਦੇ ਗੰਡੇ ਤਾਲੂ ਚੱਲ ਵੀ ਲੈ ਕੇ ਦਹੀਂ ਦਾ ਕੱਪ ਵੀ ਆਪਾਂ ਰੋਟੀਆਂ ਹੀ ਖਾ ਲਾਂਗੇ।
ਚਟਣੀ ਮਾਰੋ, ਅਸੀਂ ਖਾ ਲਾਂਗੇ।
ਸਹੀ ਗੱਲ ਹੈ,
ਗੁੜ ਨਾਲੇ ਰੱਖ ਕੇ ਖਾਣ ਵਾਲੀ ਹੋ ਹੈ
ਸਹੀ ਗੱਲ ਹੈ। ਬਨ ਇਦੋਂ ਬਾਅਦ ਤਾਂ ਨਿਬੜਿਆ ਪਿਆ, ਅਗਲੀ ਜਨਰੇਸ਼ਨ ਕੋਈ ਨਹੀਂ ਸਾਗ ਸੂਗ ਧਰਦੀ, ਇਹ ਤਾਂ ਹੁਣ ਵਾਲੀਆਂ ਹੀ ਨੇ ਬਸ ਜਿਹੜੀਆਂ ਬੁੜੀਆਂ ਬਣਾਈ ਜਾਂਦੀਆਂ ਨੇ।
ਨਾ।
ਚੱਲੀਏ ਬਾਈ।
ਗਾਹਾਂ ਦਾ ਖਾਈ ਖੜੇ ਹੋ ਤੁਸੀਂ ਸਾਗ।
ਹਾਂ, ਗਾਹਾਣੀਆਂ ਤਾਂ ਜੋਮੈਟੋ ਤੋਂ ਮੰਗਾਇਆ ਕਰਨਗੀਆਂ।
ਬਣਾ ਬਣਾਇਆ ਜੀ ਹੋਟਲ ਤੋਂ।
ਚੱਲੀਏ ਹੁਣ, ਆ ਗਿਆ ਚੱਲ।
ਹਾਂ।
ਲੈ ਵੀ ਮਿੱਤਰੋ, ਜਿਹੜੀ ਜਿਹੜੀ ਆਈਟਮ ਆਪਾਂ ਨੂੰ ਚਾਹੀਦੀ ਸੀ ਸਾਗ ਵਾਸਤੇ, ਨਾਲੇ ਤਾਂ ਉਹ ਮਿਲ ਗਈ, ਨਾਲੇ ਮਿਲ ਗਿਆ ਸਾਗ, ਠੀਕ ਆ। ਹੁਣ ਆਪਾਂ ਚੱਲਿਆ ਘਰ ਨੂੰ, ਮਾਤਾ ਨੂੰ ਫੜਾ ਦਿੰਨੇ ਆ ਜਾ ਕੇ ਸਾਗ ਤੇ ਮਾਤਾ ਧਰ ਦੂਗੀ। ਜਿਹੜੇ ਵੀ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਇੱਕ ਤਾਂ ਸਬਸਕ੍ਰਾਈਬ ਕਰ ਲਓ, ਠੀਕ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਮੇਰਾ ਵੀਰ ਸ਼ੇਅਰ ਕਰ ਦਿਆ ਕਰੋ। ਤੇ ਆਪਾਂ ਹੁਣ ਚੱਲਿਆ ਘਰ ਨੂੰ, ਲਾਡੀ ਜਿਹੜਾ ਆਪਣੇ ਨਾਲ ਆਇਆ ਜੀ ਆਪੇ ਹੋਈ ਜਾਊਗਾ ਮਗਰੋਂ, ਆਪਾਂ ਚੱਲਦੇ ਹਾਂ। ਦੀਪਾ ਨੂੰ ਚਾਬੀ ਨਹੀਂ ਲਈ। ਚੰਗਾ ਬਈ ਮਿੱਤਰੋ।